ਹਾਂਜੀ ਬਾਬਾ ਜੀ, ਕਿਹੜਾ ਗੁਰਦੁਆਰਾ ਸਾਹਿਬ ਆ ਤੇ ਕੀ ਇਹਦਾ ਇਤਿਹਾਸ ਆ, ਕਦੋਂ ਜਿਹੜਾ ਵਾ ਮੇਲਾ ਹੁੰਦਾ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਜੀ ਸਾਰੀਆਂ ਸੰਗਤਾਂ ਨੂੰ ਮੈਂ ਆਪਣੇ ਵੱਲੋਂ ਫਤਿਹ ਅਰਜ਼ ਕਰਦਾ। ਇਹ ਗੁਰਦੁਆਰਾ ਬਾਬਾ ਬੀਰ ਸਿੰਘ ਜੀ, ਜੋ ਨਰੰਗਾਬਾਦੀ ਸ਼ਹੀਦ ਸਿੰਘ, ਤਿੰਨਾਂ ਦਾ ਪਾਵਨ ਸਥਾਨ ਹੈ। ਇੱਥੇ ਬਾਬਾ ਜੀ ਦੇ ਸ਼ਹੀਦੀ ਜੋੜ ਮੇਲਾ ਸਤਾਈ ਅਤੇ ਅਠਾਈ ਵਿਸਾਖ ਨੂੰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ, ਜੋ ਪੂਰੇ ਵਰਲਡ ਵਿੱਚੋਂ ਇਸ ਸਤਾਈ ਅਤੇ ਅਠਾਈ ਵਿਸਾਖ ਨੂੰ ਨੌਂ ਦਸ ਮਈ ਨੂੰ ਸੰਗਤਾਂ ਬੜੀ ਚੜ੍ਹਦੀ ਕਲਾ ਨਾਲ ਜੋੜ ਮੇਲਾ ਮਨਾਉਂਦੀਆਂ ਹਨ। ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਇੱਥੇ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਹਨ। ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਚੜ੍ਹਦੀ ਕਲਾ ਦੇ ਪ੍ਰਬੰਧ ਕੀਤੇ ਜਾਂਦੇ ਹਨ। ਔਰ ਇਸ ਤੋਂ ਬਾਅਦ ਬਾਬਾ ਜੀ ਦਾ ਤਿੰਨ ਸਾਉਣ ਨੂੰ ਜੋ ਜਨਮ ਦਿਹਾੜਾ, ਉਹ ਵੀ ਇਸ ਸਥਾਨ ਤੇ ਬੜੀ ਚੜ੍ਹਦੀ ਕਲਾ ਮਨਾਇਆ ਜਾਂਦਾ ਹੈ। ਬਾਬਾ ਜੀ ਯਾਦ ਵਿੱਚ ਇਲਾਕੇ ਭਰ ਦੀਆਂ ਸੰਗਤਾਂ ਵੱਲੋਂ ਤਕਰੀਬਨ ਕੋਈ ਅਠਾਰਾਂ ਵੀਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ ਤਿੰਨ ਸਾਵਣ ਨੂੰ। ਔਰ ਇਸ ਤੋਂ ਪਹਿਲਾਂ ਬਾਬਾ ਜੀ ਦਾ ਜਿਹੜਾ ਇਤਿਹਾਸ ਸਭ ਤੋਂ ਵੱਡਾ, ਜੋ ਸ਼੍ਰੋਮਣੀ ਕਮੇਟੀ ਇਸ ਗੁਰਦੁਆਰੇ ਨਾਲ ਅਟੈਚ ਹੈ, ਗੁਰਦੁਆਰਾ ਬਾਬਾ ਬੀਰ ਸਿੰਘ ਜੀ ਲਾਲਾਂ ਵਾਲਾ ਭੰਗਾਲਾ, ਜੋ ਉੱਥੇ ਬਾਬਾ ਜੀ ਦਾ ਜਦੋਂ ਧਿਆਨ ਸਿੰਘ ਡੋਗਰੇ ਦੀ ਫੌਜ ਨੇ ਹਮਲਾ ਕੀਤਾ, ਹਮਲੇ ਕਰਨ ਦੌਰਾਨ ਬਾਬਾ ਬੀਰ ਸਿੰਘ ਜੀ ਦੇ ਸਰੀਰ ਦੇ ਵਿੱਚ ਅਠਾਰਾਂ ਗੋਲੀਆਂ ਵੱਜੀਆਂ ਔਰ ਇੱਕ ਤੋਪ ਦਾ ਗੋਲਾ ਬਾਬਾ ਜੀ ਦੇ ਪੱਟ ਵਿੱਚ ਵੱਜਾ। ਬਾਬਾ ਜੀ ਉੱਥੇ ਸਹਿਣਸ਼ੀਲਤਾ ਦਾ ਸਬੂਤ ਦਿੰਦੇ ਹੋਏ ਸ਼ਹੀਦੀ ਜਾਮ ਪੀ ਜਾਂਦੇ ਹਨ। ਉਹ ਸਥਾਨ ਲਾਲਾਂ ਵਾਲਾ ਭੰਗਾਲਾ ਹੈ, ਜਿੱਥੇ ਸਾਰਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲ ਰਿਹਾ ਹੈ। ਸੋ ਉੱਥੋਂ ਦੀਆਂ ਵੀ ਸੇਵਾਵਾਂ ਸ਼੍ਰੋਮਣੀ ਕਮੇਟੀ ਵੱਲੋਂ, ਇਮਾਰਤਾਂ ਦੀ ਸੇਵਾ ਜੋ ਸਾਡੇ ਮਹਾਨ ਸੰਤ ਸਮਾਜ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਸਾਹਿਬ ਵਾਲੇ, ਉਹਨਾਂ ਵੱਲੋਂ ਇੱਥੇ ਵੀ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ ਔਰ ਲਾਲਾਂ ਵਾਲੇ ਭੰਗਾਲੇ ਉੱਥੇ ਵੀ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ। ਅਜੇ ਕੱਲ੍ਹ ਹੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੇ ਵੱਡੇ ਲੈਂਟਰ ਦੀ ਸੇਵਾ, ਲੰਗਰ ਹੱਥ ਲੈਂਟਰ ਪਾਇਆ ਗਿਆ ਹੈ। ਇਸ ਤੋਂ ਬਾਅਦ ਜੋ ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਕੁਲਦੀਪ ਸਿੰਘ ਜੀ ਬਾਠ, ਇਹਨਾਂ ਦੇ ਪ੍ਰਬੰਧ ਵਿੱਚ ਇਹਨਾਂ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਦੇ ਸਹਿਯੋਗ ਨਾਲ ਨਵੇਂ ਦਰਬਾਰ ਸਾਹਿਬ ਦੀ ਲੱਲਾਂ ਵਾਲਾ ਭੰਗਾਲੇ ਸਾਹਿਬ ਦੀ ਉੱਥੋਂ ਦੀ ਸੇਵਾ ਸ਼ੁਰੂ ਹੋਣ ਵਾਲੀ ਹੈ, ਜੋ ਪ੍ਰਵਾਨਗੀ ਲਈ ਗਈ ਹੈ, ਸੋ ਵੀ ਸੇਵਾ ਸ਼ੁਰੂ ਹੋਣ ਵਾਲੀ ਹੈ। ਇਹ ਦੋ ਸਥਾਨ ਬਾਬਾ ਜੀ ਦੇ ਹਨ ਜੋ ਇੱਥੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਚੱਲ ਰਹੇ ਹਨ।
ਔਰ ਇਲਾਕੇ ਦੀ ਜੋ ਬੜੀ ਚੜ੍ਹਦੀ ਕਲਾ ਸੰਗਤਾਂ ਸਹਿਯੋਗ ਕਰਦੀਆਂ ਜੋੜ ਮੇਲਿਆਂ ਤੇ। ਔਰ ਬਾਬਾ ਜੀ ਦਾ ਇੱਥੇ ਜਦੋਂ ਭੰਗਾਲਾ ਲੱਲਾਂ ਵਾਲਾ ਉੱਥੇ ਬਾਬਾ ਜੀ ਦੀ ਸ਼ਹੀਦੀ ਜਾਂ ਪੀ ਜਾਂਦੇ ਹਨ। ਉਸ ਤੋਂ ਬਾਅਦ ਬਾਬਾ ਜੀ ਦਾ ਜੋ ਇਤਿਹਾਸ ਅੱਗੇ ਬੜਾ ਲੰਬੇਰਾ ਹੈ, ਬੜਾ ਵੱਡਾ ਹੈ। ਇਸ ਕਰਕੇ ਜੋ ਬਾਬਾ ਜੀ ਨੇ ਬਚਨ ਕੀਤਾ ਸੀ ਆਪਣੇ ਸਿੰਘਾਂ ਨੂੰ, ਸੇਵਕਾਂ ਨੂੰ ਕਿ ਸਾਡੇ ਸਰੀਰ ਦਾ ਜਿਹੜਾ ਹੈ ਸੰਸਕਾਰ ਨਹੀਂ ਕਰਨਾ, ਸਾਡੇ ਸਰੀਰ ਦਾ ਪਲੰਘੇ 'ਤੇ ਪਾ ਕੇ ਜਲ ਪ੍ਰਵਾਹ ਕਰ ਦੇਣਾ ਦਰਿਆ ਦੇ ਵਿੱਚ। ਜੋ ਸੰਗਤਾਂ ਨੇ ਉਸ ਟਾਈਮ ਤੇ ਬਾਬਾ ਜੀ ਦੇ ਬਚਨ ਨੂੰ ਮੰਨ ਕਰਕੇ ਬਾਬਾ ਜੀ ਦਾ ਸਰੀਰ ਜਿਹੜਾ ਸੀ ਪਲੰਘੇ ਤੇ ਪਾ ਕੇ ਜਲ ਪ੍ਰਵਾਹ ਕੀਤਾ, ਤੇ ਉਹ ਪਲੰਘਾ ਫਿਰ ਜਾ ਕਰਕੇ ਮੁੱਠਿਆਂ ਵਾਲੇ ਲੱਗਾ ਦਰਿਆ ਦੇ ਕੰਢੇ ਤੇ। ਫਿਰ ਉੱਥੇ ਮੁੱਠਿਆਂ ਵਾਲੇ ਬਾਬਾ ਜੀ ਦਾ ਬੜਾ ਵੱਡਾ ਇਤਿਹਾਸ ਹੈ, ਗੁਰਦੁਆਰਾ ਸੁਸ਼ੋਭਿਤ ਹੈ। ਉੱਥੋਂ ਦਾ ਪ੍ਰਬੰਧ ਵੀ ਉਹ ਉੱਥੋਂ ਦੀ ਪਿੰਡ ਦੀ ਸੰਗਤ ਵੱਲੋਂ ਔਰ ਮਹਾਂਪੁਰਖਾਂ ਵੱਲੋਂ ਝਾੜ ਸਾਹਿਬ ਦੀ ਸੇਵਾ ਮਹਾਂਪੁਰਖਾਂ ਵੱਲੋਂ ਸੇਵਾ ਚੱਲ ਰਹੀ ਹੈ। ਉਸ ਤੋਂ ਬਾਅਦ ਜਦੋਂ ਬਾਬਾ ਜੀ ਦੇ ਉੱਥੇ ਪਲੰਘਾ ਲੱਗਾ, ਸੰਗਤਾਂ ਇਕੱਠੀਆਂ ਇਕੱਤਰ ਹੁੰਦੀਆਂ ਹਨ ਬਾਬਾ ਜੀ ਦੇ, ਫਿਰ ਉੱਥੇ ਸੰਸਕਾਰ ਕੀਤਾ ਜਾਂਦਾ। ਸਾਰੇ ਇਲਾਕੇ ਭਰ ਦੀ ਸੰਗਤ ਇਕੱਠੀ ਹੋਈ ਹੈ ਔਰ ਜੋ ਸੰਗਤਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਦੇ ਅਸਥ ਜਿਹੜੇ ਫੁੱਲ ਸਨ ਲੈ ਕੇ ਜਾਣ ਵਾਸਤੇ ਸੰਗਤਾਂ ਦੇ ਆਪਸ ਵਿੱਚ ਜੋ ਵਿਚਾਰ ਹੋਈ ਕਿ ਜੋ ਮਹਾਂਪੁਰਖਾਂ ਨੇ ਬਚਨ ਕੀਤਾ ਕਿ ਜੋ ਅੰਮ੍ਰਿਤ ਵੇਲੇ ਸਭ ਤੋਂ ਸੰਗਤ ਸਿੰਘ ਜਿਹੜੇ ਪਹਿਲਾਂ ਹਾਜ਼ਰ ਹੋ ਜਾਣਗੇ ਅੰਗੀਠਾ ਸਾਹਿਬ ਤੇ ਆਣ ਕੇ, ਉਹ ਸਾਡੇ ਇੱਥੋਂ ਫੁੱਲ ਲੈ ਕੇ ਜਾ ਸਕਦੇ ਹਨ। ਸੋ ਇਹ ਰੱਤੋਕੇ ਦੀ ਸੰਗਤ ਜਿਹੜੀ ਇੱਥੋਂ ਦੀ ਉੱਥੇ ਰਾਤ ਦੇ ਸਮੇਂ ਉੱਥੋਂ ਉੱਥੇ ਹੀ ਲਾਗੇ ਹੀ ਠਹਿਰ ਗਏ ਸਨ, ਦਰਿਆਈ ਇਲਾਕਾ ਸੀ ਤੇ ਉੱਥੇ ਠਹਿਰ ਗਏ। ਉਹਨਾਂ ਨੇ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਹਾਜ਼ਰ ਹੋ ਕਰਕੇ ਬਾਬਾ ਜੀ ਦੇ ਅੰਗੀਠਾ ਜਿਹੜਾ ਫੁੱਲ ਸੀ ਫਿਰ ਇੱਥੇ ਲੈ ਕੇ ਆਂਦੇ ਰੱਤੋਕੇ ਸਥਾਨ ਤੇ, ਜਿੱਥੇ ਬਾਬਾ ਜੀ ਦਾ ਵੱਡਾ ਵੱਡਾ ਸਥਾਨ ਬਣਿਆ ਹੋਇਆ ਹੈ।
ਬਾਬਾ ਜੀ ਦੇ ਕੁੱਲ ਕਿੰਨੇ ਗੁਰਦੁਆਰੇ ਹਨ ਜਿਹੜੇ ਬਾਬਾ ਜੀ ਨੇ ਵੱਖ ਵੱਖ ਥਾਵਾਂ ਤੇ ਚਰਨ ਛੋਹ ਪ੍ਰਾਪਤ ਹੋਈ?
ਬਾਬਾ ਜੀ ਦੇ ਇਤਿਹਾਸ ਵਿੱਚ ਤਾਂ ਜੋ ਇੱਥੋਂ ਤੱਕ ਵੀ ਆਪਾਂ ਪੜ੍ਹਿਆ ਤੇ ਸੁਣਦੇ ਵਿਚਾਰਦੇ ਹਾਂ ਇਤਿਹਾਸਕਾਰਾਂ ਤੋਂ ਕਿ ਇਤਿਹਾਸ ਵਿੱਚ ਬਾਬਾ ਜੀ ਦੇ ਸਥਾਨ ਜਿਹੜੇ ਹਨ ਤਿੰਨ ਸੌ ਪੈਂਹਠ ਗੁਰਦੁਆਰਾ ਸਾਹਿਬ ਹਨ। ਪਰ ਅੱਜ ਜੋ ਸਮੇਂ ਦੇ ਮੁਤਾਬਕ ਹਰੇਕ ਨਗਰ ਵਿੱਚ ਹੀ ਬਾਬਾ ਵੀਰ ਸਿੰਘ ਦੇ ਸਥਾਨ ਗੁਰੂ ਕੇ ਸਿੱਖਾਂ ਨੇ ਤਿਆਰ ਕਰ ਲਏ ਹਨ। ਔਰ ਜਿੱਥੇ ਜਿੱਥੇ ਬਾਬਾ ਜੀ ਦੇ ਸਥਾਨ ਬਣਾਏ ਗਏ ਹਨ ਇਲਾਕਿਆਂ ਦੇ ਵਿੱਚ, ਨਗਰਾਂ ਵਿੱਚ, ਪਿੰਡਾਂ ਵਿੱਚ, ਬੜੀ ਚੜ੍ਹਦੀ ਕਲਾ ਦੇ ਵਿੱਚ ਬਾਬਾ ਜੀ ਦੇ ਸਥਾਨ ਚੱਲ ਰਹੇ ਹਨ, ਲੰਗਰ ਚੱਲ ਰਹੇ ਹਨ, ਇਮਾਰਤਾਂ ਬਣ ਰਹੀਆਂ ਹਨ।
ਆਉਣ ਵਾਲੇ ਦਿਨਾਂ ਵਿੱਚ ਸਿੱਖ ਕੌਮ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਨਸ਼ੇ ਵਿੱਚ ਦੂਰ ਹੁੰਦੀ ਜਾ ਰਹੀ ਹੈ, ਇਸ ਬਾਰੇ ਕੀ ਤੁਹਾਡਾ ਕਹਿਣਾ, ਕੀ ਉਪਰਾਲਾ ਕੀਤਾ ਜਾਵੇ?
ਇਹਦੇ ਵਿੱਚ ਜੋ ਅੱਜ ਦਾ ਸਮਾਂ ਹੈ, ਜੋ ਨਸ਼ੇ ਦਾ ਦੌਰ ਚੱਲ ਰਿਹਾ ਹੈ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ੇ ਦੇ ਵਿੱਚ ਜੋ ਸਰਕਾਰਾਂ ਦੀ ਜੋ ਇਹ ਮਾੜੀ ਸੋਚ ਦੇ ਕਾਰਨ ਇਹ ਸਾਡੇ ਪੀੜ੍ਹੀ ਨੂੰ ਖਤਮ ਕਰ ਰਹੇ ਹਨ।
ਨਸ਼ਿਆਂ ਵਿੱਚ ਲਾ ਕਰਕੇ, ਇਹਨਾਂ ਨੂੰ ਇਹਦੇ ਪੁੱਠੇ ਬੰਨੇ ਲਾ ਕਰਕੇ ਸਾਡੀ ਪੀੜ੍ਹੀ ਨੂੰ ਖਤਮ ਕਰ ਰਹੇ ਹਨ, ਨਸਲ ਨੂੰ ਖਤਮ ਕਰ ਰਹੇ ਹਨ। ਸੋ ਮੈਂ ਬੇਨਤੀ ਕਰੂੰਗਾ ਕਿ ਸਾਡੀ ਜੋ ਇਹ ਬਾਬਾ ਵੀਰ ਸਿੰਘ ਦਾ ਇਤਿਹਾਸ ਹੈ, ਇਸ ਨੂੰ ਅਸੀਂ ਇਸ ਗੁਰੂ ਘਰ ਵਿੱਚ ਆਣ ਕੇ ਜਦੋਂ ਪੜ੍ਹਦੇ ਹਾਂ ਤਾਂ ਸੁਣਦੇ ਹਾਂ, ਬੜਾ ਵੱਡਾ ਸਾਡੇ ਵਾਸਤੇ ਸੰਦੇਸ਼ ਹੈ। ਸਾਨੂੰ ਇਹਨਾਂ ਗੁਰੂ ਘਰਾਂ ਦੇ ਨਾਲ ਮਹਾਂਪੁਰਖਾਂ ਦੇ ਸਥਾਨ ਤੇ ਆਉਣਾ ਚਾਹੀਦਾ ਹੈ, ਇਤਿਹਾਸ ਪੜ੍ਹਨਾ ਚਾਹੀਦਾ ਹੈ, ਸੁਣਨਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਅੰਮ੍ਰਿਤ ਛਕ ਕੇ ਸਿੰਘ ਸਜਣਾ ਚਾਹੀਦਾ ਹੈ, ਤਾਂ ਕਿ ਜਿਹੜਾ ਸਾਡਾ ਜੀਵਨ ਹੈ ਉਹ ਸਫਲ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।